ਸਾਹਿਬੇ ਕਮਾਲ ਕਲਗੀਧਰ ਪਾਸ਼ਾ ਅਮਰਤ ਕੇ ਦਾਤੇ ਜਗਤ ਗੁਰੂ ਪੰਥਰੇ ਵਾਲੀ ਸਾਹਿਬ ਜਗਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜੀ ਦੇ ਪਾਵਨ ਪਵਿੱਤਰ ਮੁਕੱਦਸ ਸਥਾਨ ਗੁਰਦੁਆਰਾ ਟਾਲੀਆਣਾ ਸਾਹਿਬ ਪਾ ਸ਼ਹੀਦ ਅਸਮੀ ਤੋਂ ਅੱਜ ਸਾਲਾਨਾ ਨਗਰ ਕੀਰਤਨ ਦੀ ਰੰਭਤਾ ਹੋਈ ਹੈ ਕਲਗੀਧਰ ਪਾਸ਼ਾ 1705 ਈਸਵੀ ਨੂੰ 19 ਪਉ ਨੂੰ ਇਸ ਸਥਾਨ ਤੇ ਆਏ ਸੀ ਔਰ ਇਸ ਸਥਾਨ ਤੇ ਰਹਿ ਕੇ ਬਹੁਤ ਵੱਡੇ ਵੱਡੇ ਕੌਤਕ ਖੋਏ ਜਿਵੇਂ 288 ਛਕੜਾ ਗੰਗਾ ਸਾਗਰ ਜੇਰੇ ਵਿੱਚ ਨੂਰਾ ਮਾਹੀ ਵੱਲੋਂ ਦੁੱਧ ਚੋਇਆ ਗਿਆ ਅੱਜ ਉਹ ਰਾਏ ਕਲਾ ਵੰਸ਼ ਤੇ ਕੋਲ ਨਵਾਬ ਰਾਏ ਅਜੀਜ਼ ਖੱਲਾ ਕੋਲ ਖਾਨ ਕੋਲ ਮੌਜੂਦ ਹੈ ਅੱਜ ਵੀ ਜਦੋਂ ਮੈਂ ਤੁਰ ਲੱਗਿਆ ਉਹਨਾਂ ਦੀਆਂ ਪਰਿਵਾਰ ਦੀਆਂ ਸ਼ੁਭ ਸ਼ਾਮਾਂ ਮੈਨੂੰ ਫੋਨ ਤੇ ਭੇਟ ਕੀਤੀਆਂ ਗਈਆਂ ਅੱਜ ਸਲਾਣਾ ਨਗਰ ਕੀਰਤਨ ਗੁਰਦਾਰਾ ਟਾਲੀਆਣਾ ਸਾਹਿਬ ਤੋਂ ਰੰਭ ਹੋਇਆ ਬਾ ਔਰ ਇਸ ਵਿੱਚ ਮੈਂ ਦੇਖ ਰਿਹਾ ਅਤ ਕੀ ਰਿਕਾਰਡ ਤੋੜ ਸੰਗਤਾਂ ਨੇ ਸ਼ਮੂਲੀਅਤ ਕੀਤੀ ਆ ਬਹੁਤ ਹੀ ਖਾਲਸਾਈ ਜਾਹੋ ਜਲਾਲ ਦੇ ਨਾਲ ਇਹ ਆਰੰਭਤਾ ਹੋਈ ਆ ਸਬਰ ਤਖਤ ਦੇ ਮਾਲਕ ਜੁਗੋ ਜੁਗ ਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨਮਾਈ ਅਤੇ ਪੰਜ ਪਿਆਰਾਂ ਦੀ ਅਗਵਾਈ ਹੇਠ ਇਹ ਨਗਰ ਕੀਰਤਨ ਦੀ ਆਰੰਭਤਾ ਹੋਈ ਆ ਜਿਹਦੇ ਵਿੱਚ ਨੌਜਵਾਨ ਵੀਰ ਬਜ਼ੁਰਗ ਮਤਾਮਾਂ ਤੇ ਭੈਣਾ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰ ਰਹੇ ਆ ਔਰ ਤੁਸੀਂ ਵੇਖ ਰਹੇ ਹੋ ਪਿਛਾਰੇ ਪਾਸੇ ਸੰਗਤਾਂ ਦਾ ਜਮਾਵੜਾਵਾ ਸਮਾਗਮ ਦੇ ਸਾਰੇ ਵਰਗੀ ਕਲਗੀਧਰ ਪਾਤਸ਼ਾਹ ਦੇ ਸਾਲਾਨਾ ਜੋੜ ਮੇਲੇ ਨੂੰ ਨਤਮਸਤ ਕਰਨ ਲਈ ਵੱਡੇ ਪੱਧਰ ਤੇ ਆ ਰਹੇ ਹਨ ਸ਼੍ਰੋਮਣੀ ਗੁਰਦਵਾਰਾ ਪ੍ਰਬੰਧ ਕਮੇਟੀ ਸਿੱਖ ਪੰਥ ਦੀ ਧਰਮੋਰ ਧਰਮੋਰ ਧਾਰਮਿਕ ਸੰਸਥਾ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੇ ਪੁਖਤਾ ਪ੍ਰਬੰਧ ਕੀਤੇ ਹਨ ਪਰ ਸੰਗਤਾਂ ਦਾ ਜਿਹੜਾ ਨਿਰੰਤਰ ਹੀ ਆ ਰਹੇ ਨੇ ਸੰਗਤ ਬਹੁਤ ਸਾਰੇ ਪਾਸਿਓਂ ਔਰ ਸ਼ਹਿਰ ਦੇ 15 ਵਾਰਡ ਜਿਨ੍ਹਾਂ ਵਿੱਚ ਲਗਭਗ 20 ਤੋਂ 22 ਪੜਾ ਰੱਖੇਗਾ ਨਾ ਤੇ ਅਤੇ ਸਾਡੇ ਸ਼੍ਰੋਮਣੀ ਗੁਰਦਵਾਰ ਪ੍ਰਬੰਧ ਕਮੇਟੀ ਦੇ ਇੰਟਰਨੈਸ਼ਨਲ ਗੋਲਡ ਮੈਡਲ ਸਟੱਡੀ ਜਥੇ ਨੇ ਉਹਨਾਂ ਨੇ ਸੰਗਤਾਂ ਨੂੰ ਆਪਣੇ ਜਿਹੜੀਆਂ ਗੁਰੂ ਸਾਹਿਬ ਦੇ ਇਤਿਹਾਸ ਦੇ 12 ਦੇ ਨਾਲ ਨੇ ਹਾਲ ਕਰਨਾ ਵਾ ਮੈਂ ਸਮੁੱਚੀਆਂ ਸੰਗਤਾਂ ਦਾ ਅੱਜ ਕਲਗੀਧਰ ਪਾਸ਼ਾ ਜੀ ਦੇ ਆਗਮਨ ਪਰਬ ਤੇ ਜਦੋਂ رائے ਕੋਟਾਏ ਨੇ ਇਸ ਧਰ ਸਾ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਗੁਰੂ ਬੈਠਾ ਹੈ ਪਰਮੇਸ਼ਰ ਰਿਕਰ ਅਕਾਲਪੁਰ ਕਬਾਈ ਜੀ ਦੇ ਪਵਨ ਸਥਾਨਾਂ ਤੋਂ ਅੱਜ ਨਗਰ ਕੀਰਤਨ ਦੀ ਅਰੰਭਤਾ ਹੋਈ ਆ ਮੈਂ ਸਮੂਹੀਆਂ ਸੰਗਤਾਂ ਦਾ ਧੰਨਵਾਦ ਵੀ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਦਾ ਸਭ ਤੋਂ ਸਤਿਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਦਿਹਾੜਾ ਚ ਰਾਇਪੁਰ ਚ ਨਗਰ ਕੀਰਤਨ ਕੱਢਿਆ ਜਾ ਰਿਹਾ ਦਸਮ ਪਤਸ਼ਾਹ ਸਾਹਿਬ ਦੀ तो चरण सो प्राप्त धरती वो माछीवाड़ा साहब तो बाद आलमगीर तो बाद इतने पहुंचे सी रुके सी और इतना बहुत बढ़िया इतिहास है